ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਆ? ਅਸੀਂ ਵਧੀਆ ਤੇ ਆਸ ਕਰਦੇ ਹਾਂ ਸਾਰੇ ਭੈਣ ਭਰਾ ਵਧੀਆ ਹੋਣਗੇ। ਤੇ ਅੱਜ ਆਪਾਂ ਲੱਗੇ ਹਾਂ ਤੁਹਾਡੇ ਨਾਲ ਬਹੁਤ ਹੀ ਜ਼ਰੂਰੀ ਗੱਲਾਂ ਕਰਨ। ਤੇ ਸਭ ਤੋਂ ਪਹਿਲਾਂ ਮੈਂ ਸਾਰੇ ਭੈਣ ਭਰਾਵਾਂ ਨੂੰ ਇਹ ਗੱਲ ਦੱਸ ਦੇਣਾ ਚਾਹੁੰਦੀ ਹਾਂ ਵੀ ਜਿਹੜੀ ਗੱਲ ਅੱਜ ਮੈਂ ਤੁਹਾਡੇ ਨਾਲ ਕਰਨ ਲੱਗੀ ਹਾਂ, ਇਹ ਕਿਸੇ ਭੈਣ ਨੇ ਆਪਾਂ ਨੂੰ ਫੋਨ ਕਰਕੇ ਦੱਸੀ ਸੀ, ਕਿਸੇ ਦੀ ਜ਼ਿੰਦਗੀ ਦੀ ਸੱਚਾਈ ਆ। ਮਤਲਬ ਉਹਨੇ ਬਾਹਰ ਆ, ਕੈਨੇਡਾ ਤੋਂ ਆ ਭੈਣ ਪਰਮਿੰਦਰ ਕੌਰ, ਤੇ ਉਹਨਾਂ ਨੇ ਆਪਾਂ ਨੂੰ ਬੜੀ ਵਾਰ ਫੋਨ ਕੀਤਾ, ਦੋ ਤਿੰਨ ਵਾਰੀ ਮੇਰੇ ਨਾਲ ਉਹਨਾਂ ਦੀ ਫੋਨ 'ਤੇ ਗੱਲ ਹੋਈ ਤੇ ਉਹਨਾਂ ਨੇ ਮੈਨੂੰ ਬਾਰ-ਬਾਰ ਇਹ ਗੱਲ ਕਹੀ ਕਿ ਮੈਂ ਆਪਣੀ ਜ਼ਿੰਦਗੀ ਦੀ ਜਿਹੜੀ ਕਹਾਣੀ ਆ ਇਹ ਮਤਲਬ ਭੈਣ ਭਰਾਵਾਂ ਨਾਲ ਦੱਸ ਪੁੱਛਣਾ, ਮੰਨ ਲਓ ਕਿ ਮੇਨ ਗੱਲ ਇਹ ਕਿ ਉਹ ਇੱਕ ਸਵਾਲ ਹੀ ਆ ਕਿ ਜਿਹੜਾ ਉਹ ਭੈਣ ਭਰਾਵਾਂ ਨਾਲ ਸ਼ੇਅਰ ਕਰਕੇ ਤੇ ਪੁੱਛਣਾ ਚਾਹੁੰਦੀ ਆ ਭੈਣ ਭਰਾਵਾਂ ਕੋਲੋਂ। ਤੁਸੀਂ ਕਮੈਂਟਾਂ ਰਾਹੀਂ ਜਵਾਬ ਦੇ ਸਕਦੇ ਜੇ, ਦੱਸ ਸਕਦੇ ਜੇ ਕਿ ਉਹ ਭੈਣ ਦੀ ਜਿਹੜੀ ਸੋਚ ਆ ਉਹ ਗਲਤ ਆ ਕਿ ਸਹੀ ਆ। ਉਹਨੇ ਆਪਣੀ ਜ਼ਿੰਦਗੀ ਦੀ ਕਹਾਣੀ ਸਾਡੇ ਨਾਲ ਕੀਤੀ ਸ਼ੇਅਰ ਤੇ ਆਪਾਂ ਲੱਗੇ ਆ ਅਗਾੜੀ ਤੁਹਾਡੇ ਨਾਲ ਕਰਨ। ਤੇ ਬਾਕੀ ਪਹਿਲਾਂ ਮੈਂ ਤੁਹਾਨੂੰ ਇਹ ਗੱਲ ਕਹਿ ਦੇਣਾ ਚਾਹੁੰਦੀ ਆ ਵੀ ਬੰਦੇ ਨੂੰ ਬੰਦੇ ਦੇ ਕਰਮਾਂ ਦਾ ਫਲ ਮਿਲਦਾ ਵਾ। ਕੋਈ ਜੇ ਕਵੇ ਵੀ ਕਿਸੇ ਦੇ ਕਹਿਣ ਨਾਲ ਜਾਂ ਉੱਧਰੋਂ ਉੱਧਰੋਂ ਕੁਛ, ਇੱਦਾਂ ਦਾ ਕੁਛ ਨਹੀਂ ਹੁੰਦਾ। ਮਤਲਬ ਜੇ ਅਸੀਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਹੰਢਾਇਆ ਵਾ ਤੇ ਵੇਖਿਆ ਵਾ, ਜਾਣਿਆ ਵਾ, ਪਰਖਿਆ ਵਾ ਲੋਕਾਂ ਨੂੰ, ਬੜੇ ਤਰ੍ਹਾਂ ਦੇ ਲੋਕਾਂ ਨਾਲ ਮਿਲੇ ਆ ਤੇ ਸਿਰਫ ਇੰਝ ਲੱਗਦਾ ਵਾ ਵੀ ਜਿੱਥੇ ਜੋ ਵੀ ਮਿਲਦਾ ਵਾ ਆਪਣੇ ਕਰਮਾਂ ਦਾ ਮਿਲਦਾ ਵਾ। ਜੇ ਅਸੀਂ ਚੰਗੇ ਕਰਮ ਕੀਤੇ ਹੋਣਗੇ ਤਾਂ ਉਹਦਾ ਫਲ ਸਾਨੂੰ ਚੰਗਾ ਮਿਲੂਗਾ, ਜੇ ਅਸੀਂ ਕਰਮ ਮਾੜੇ ਕੀਤੇ ਆ ਤੇ ਫਿਰ ਸਾਨੂੰ ਉਹਦਾ ਫਲ ਮਾੜਾ ਹੀ ਮਿਲੂਗਾ। ਇਹ 'ਚ ਕਿਸੇ ਦਾ ਕੋਈ ਨਹੀਂ ਹੈਗਾ ਵੀ ਕਿਸੇ ਦੇ ਕਹਿਣ 'ਤੇ ਕੁਛ ਮਿਲਦਾ ਵਾ। ਤੇ ਬਾਕੀ ਆਪਾਂ ਗੱਲ ਕਰਦੇ ਹਾਂ, ਸਭ ਤੋਂ ਪਹਿਲਾਂ ਆਪਾਂ ਉਹ ਭੈਣ ਦੇ, ਜਿਹੜੀ ਭੈਣ ਕੈਨੇਡਾ ਬੈਠੀ ਆ, ਆਪਾਂ ਉਹਦਾ ਹੀ ਨਾਂ ਤੁਹਾਨੂੰ ਦੱਸਤਾ, ਭੈਣ ਪਰਮਿੰਦਰ ਕੌਰ। ਤੇ ਚਲੋ ਬਾਹਰ ਕੈਨੇਡਾ ਵਰਗੀ ਕੰਟਰੀ 'ਚ ਰਹਿਣ ਡਈ ਕੋਈ ਨਿੱਕੀ ਮੋਟੀ ਗੱਲ ਨਹੀਂ ਆ। ਜੇ ਪੰਜਾਬ ਦੇ ਵਿੱਚ ਕੋਈ ਮੁਸ਼ਕਲਾਂ 'ਚ ਆ ਤੇ ਆਪਾਂ ਕਹਿ ਸਕਦੇ ਹਾਂ ਵੀ ਪੰਜਾਬ ਦੇ ਹਾਲਾਤ ਇੱਦਾਂ ਵਾ, ਉੱਦਾਂ ਵਾ, ਤੇ ਪਰ ਜੇ ਕੋਈ ਬਾਹਰ ਦੀ ਕੰਟਰੀ 'ਚ ਰਹਿ ਕੇ ਦੁਖੀ ਆ ਤੇ ਫਿਰ ਤੇ ਆਪਾਂ ਹੈ ਨਾ ਕੁਝ ਨਹੀਂ ਕਰ ਸਕਦੇ, ਕੁਝ ਨਹੀਂ ਕਹਿ ਸਕਦੇ ਵੀ ਲੈ ਇੱਦਾਂ ਵੀ ਹੋ ਸਕਦਾ ਵਾ। ਉਹ ਭੈਣ ਨੇ ਆਪਾਂ ਨੂੰ ਦੱਸਿਆ ਕਿ ਮੈਂ ਮਾਪਿਆਂ ਦੀ ਇਕੱਲੀ ਇਕੱਲੀ ਧੀ ਹਾਂ ਤੇ ਦੋਵਾਂ ਭਰਾਵਾਂ ਦੀ ਇੱਕੋ ਭੈਣ ਹਾਂ। ਮਾਂ ਪਿਓ ਨੇ ਬੜੇ ਰੀਝਾਂ ਚਾਵਾਂ ਨਾਲ ਪਾਲਿਆ, ਪੜ੍ਹਾਇਆ ਤੇ ਵਿਆਹਿਆ। ਤੇ ਆਪਾਂ ਗੱਲ ਕਰਾਂਗੇ ਉਹਦੇ ਵਿਆਹ ਤੋਂ ਬਾਅਦ ਦੀ। ਵਿਆਹ ਤੋਂ ਬਾਅਦ ਆਂਦੀ ਜਿਹੜੇ ਪਰਿਵਾਰ 'ਚ ਮੈਂ ਵਿਆਹੀ ਆਈ ਉੱਥੇ ਅਸੀਂ ਤਿੰਨ ਭਰਾ ਸੀ ਤੇ ਉਹਨਾਂ ਦੀ ਇੱਕ ਹੀ ਭੈਣ ਸੀ, ਜਿਹੜੀ ਕਿ ਮੇਰੇ ਵਿਆਹ ਤੋਂ ਪਹਿਲਾਂ ਹੀ ਵਿਆਹੀ ਹੋਈ ਸੀ ਤੇ ਬੜੀ ਵਧੀਆ ਸੀ ਜ਼ਿੰਦਗੀ। ਮੈਂ ਘਰ ਵਿੱਚ ਪਹਿਲੇ ਨੰਬਰ 'ਤੇ ਵਿਆਹੀ ਗਈ ਕਿਉਂਕਿ ਨਨਾਣ ਵਿਆਹੀ ਗਈ ਸੀ ਤੇ ਤਿੰਨੇ ਭਰਾ ਹੀ ਹੋਣ ਕਰਕੇ ਮੈਂ ਜਦੋਂ ਵਿਆਹੀ ਗਈ ਤੇ ਮੈਨੂੰ ਬੜੇ ਲਾਡ ਚਾਅ ਤੇ ਪਿਆਰ ਮਿਲਿਆ।
ਵਧੀਆ ਸਮਾਂ ਲੰਘਿਆ, ਟਾਈਮ ਵਧੀਆ ਲੰਘਦਾ ਗਿਆ, ਸੱਸ ਵੀ ਬੜੀ ਚੰਗੀ ਮਿਲੀ, ਬਾਕੀ ਪਰਿਵਾਰ ਦੇ ਮੈਂਬਰ ਵੀ ਬਹੁਤ ਹੀ ਚੰਗੇ ਸੀ ਅਤੇ ਸਮਾਂ ਵਧੀਆ ਲੰਘਿਆ। ਫਿਰ ਕੀ ਹੋਇਆ ਇੱਕ ਦਿਨ ਕਿ ਚਲੋ ਤੁਹਾਨੂੰ ਪਤਾ ਵਾ ਘਰ ਵਿੱਚ ਹੌਲੀ ਹੌਲੀ ਤਬਦੀਲੀਆਂ ਆਉਂਦੀਆਂ ਹੀ ਆ, ਸਾਰਿਆਂ ਦੇ ਘਰ 'ਚ ਆਉਂਦੀਆਂ ਵਾ। ਤਬਦੀਲੀ ਆਈ, ਫਿਰ ਉਸ ਤੋਂ ਬਾਅਦ ਆਂਦੀ ਘਰ ਵਿੱਚ ਦੂਜਾ ਵੀਰ ਜਿਹੜਾ ਮੇਰੇ ਘਰ ਵਾਲੇ ਤੋਂ ਪਤਾ ਨਹੀਂ ਰਿਸ਼ਤੇ 'ਚ ਛੋਟਾ ਹੀ ਵੱਡਾ ਹੀ, ਉਹ ਨਹੀਂ ਮੈਨੂੰ ਪਤਾ, ਉਹਦਾ ਵਿਆਹ ਕੀਤਾ ਅਤੇ ਘਰ ਦੇ ਹਾਲਾਤ ਬਦਲੇ। ਹਾਲਾਤ ਬਦਲੇ, ਸੱਸ ਬਦਲ ਗਈ, ਬਾਕੀ ਜੀਅ ਬਦਲ ਗਏ ਅਤੇ ਸਿਸਟਮ ਚੇਂਜ ਹੁੰਦਾ ਗਿਆ। ਫਿਰ ਅਚਾਨਕ ਆਂਦੀ ਇੱਕ ਦਿਨ ਟਾਈਮ ਇੱਦਾਂ ਦਾ ਆ ਗਿਆ ਕਿ ਸਾਡਾ ਬਾਹਰ ਦਾ ਵੀਜ਼ਾ ਲੱਗ ਗਿਆ। ਉਹ ਆਪਣੇ ਬੱਚੇ ਨੂੰ ਲੈ ਕੇ ਹੁਣ ਇਸ ਟਾਈਮ ਕੈਨੇਡਾ ਵਾ ਅਤੇ ਨਾਲ ਹੀ ਉਹਦਾ ਹਸਬੈਂਡ, ਉਹਦਾ ਇੱਕ ਬੇਟਾ, ਸਾਰੇ ਉਹ ਆਪਣੀ ਫੈਮਿਲੀ ਨੂੰ ਲੈ ਕੇ ਕੈਨੇਡਾ ਹੀ ਰਹਿਣ ਡੇ ਆ। ਵੈਸੇ ਤਾਂ ਉਹਦੀ ਜ਼ਿੰਦਗੀ ਵਧੀਆ ਵਾ, ਪਰ ਜਿਹੜੀ ਗੱਲ ਉਹਨੇ ਸਾਡੇ ਨਾਲ ਕੀਤੀ, ਜਿਹੜੀ ਉਹ ਜਿਹੜਾ ਸਵਾਲ ਭੈਣ ਭਰਾਵਾਂ ਨੂੰ ਪੁੱਛਣਾ ਚਾਹੁੰਦੀ ਆ, ਉਹ ਸਵਾਲ ਇਹ ਆ ਕਿ ਉਹ ਆਂਦੀ ਆ ਕਿ ਜਦੋਂ ਦੂਸਰਾ ਦੂਸਰੇ ਦਾ ਵਿਆਹ ਹੋਇਆ, ਕੰਡੀਸ਼ਨ ਚੇਂਜ ਹੋਈ ਅਤੇ ਅਸੀਂ ਬਾਹਰ ਚਲੇ ਗਏ। ਬਾਹਰ ਜਾਣ ਤੋਂ ਬਾਅਦ ਵੀ ਸਮਾਂ ਵਧੀਆ ਲੰਘਿਆ, ਵਧੀਆ ਹੀ ਜੋ ਕੁਝ ਵੀ ਘਰੇ ਫੋਨ ਕਰਨਾ, ਘਰਦਿਆਂ ਨੇ ਵੀ ਸਾਡਾ ਹਾਲ ਚਾਲ ਪੁੱਛਣਾ, ਅਸੀਂ ਵੀ ਉਹਨਾਂ ਦਾ ਪੁੱਛਣਾ। ਫਿਰ ਘਰ ਵਿੱਚ ਜਿਹੜਾ ਤੀਸਰਾ ਰਹਿੰਦਾ ਸੀ ਛੋਟਾ ਬੇਟਾ, ਉਹਦਾ ਵਿਆਹ ਕੀਤਾ ਗਿਆ ਅਤੇ ਚਲੋ ਉਹ ਆਂਦੇ ਅਸੀਂ ਵਿਆਹ 'ਤੇ ਨਹੀਂ ਪਹੁੰਚ ਸਕੇ। ਤੁਹਾਨੂੰ ਪਤਾ ਜਦੋਂ ਇੱਕ ਵਾਰੀ ਕੋਈ ਬਾਹਰ ਚੱਲ ਜੇ ਤਾਂ ਛੇਤੀ ਪਹੁੰਚਣਾ ਔਖਾ ਹੋ ਜਾਂਦਾ ਵਾ, ਨਹੀਂ ਪਹੁੰਚਿਆ ਜਾਂਦਾ। ਚਲੋ ਉਹਨਾਂ ਕੋਲ ਵੀ ਨਹੀਂ ਪਹੁੰਚਿਆ, ਕੋਈ ਮਜਬੂਰੀ ਹੋਊਗੀ। ਅਤੇ ਉਹ ਤੋਂ ਬਾਅਦ ਪਤਾ ਨਹੀਂ ਕਿਉਂ, ਕੀ ਹੋਇਆ, ਕਿਵੇਂ, ਆਂਦੀ ਹੌਲੀ ਹੌਲੀ ਘਰਦਿਆਂ ਜੀਆਂ ਦਾ ਸਾਨੂੰ ਫੋਨ ਕਰਨਾ ਘੱਟਦਾ ਗਿਆ। ਅਸੀਂ ਫੋਨ ਲਾਉਣਾ, ਉਹਨਾਂ ਸਾਡਾ ਫੋਨ ਚੁੱਕਣਾ ਬੰਦ ਕਰਤਾ। ਘਰ ਵਿੱਚ ਕੀ ਹੋਣਾ ਸਾਨੂੰ ਦੱਸਣੋਂ ਹਟ ਗਏ। ਜਿੰਨਾ ਕੁ ਅਸੀਂ ਕਰ ਸਕਦੇ ਹਾਂ ਅਸੀਂ ਉਹਨਾਂ ਦਾ ਕਰਦੇ ਰਹੇ, ਪਰ ਹੌਲੀ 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 ਸਾਰੇ ਮੈਂਬਰ ਹੀ ਚੇਂਜ ਹੁੰਦੇ ਗਏ। ਇੱਥੋਂ ਤੱਕ ਕਿ ਉਹਨੇ ਭੈਣ ਨੇ ਕਿਹਾ ਵੀ ਜਿਹੜੀ ਉਹਦੀ ਸੱਸ ਸੀ ਉਹ ਯਾਨੀ ਕਿ ਉਹਦੇ ਘਰ ਵਾਲੇ ਦੀ ਆਪਣੀ ਮਾਂ ਚੇਂਜ ਹੋ ਗਈ। ਜਿਹੜਾ ਉਹਦਾ ਸਵਾਲ ਉਹ ਇਹ ਹੀ ਕਿ ਕਦੀ ਮਾਂ ਪਿਓ ਵੀ ਬਦਲ ਸਕਦਾ ਵਾ? ਮਾਂ ਪਿਓ ਦਾ ਆਪਣੇ ਬੱਚਿਆਂ ਪ੍ਰਤੀ ਜਿਹੜਾ ਲਗਾਵ ਪਿਆਰ ਹੁੰਦਾ ਵਾ, ਕੀ ਉਹ ਚੇਂਜ ਹੋ ਸਕਦਾ ਵਾ? ਕਿ ਉਹ ਮਾਂ ਬਦਲ ਗਈ ਹੋਊਗੀ ਜਾਂ ਮਾਂ ਦੀ ਕੋਈ ਮਜਬੂਰੀ ਹੋਊਗੀ ਕਿ ਇੱਕ ਮਾਂ ਵੀ ਆਪਣੇ ਪੁੱਤ ਨੂੰ ਫੋਨ ਨਹੀਂ ਲਾਉਂਦੀ। ਅਤੇ ਚਲੋ ਬਾਕੀ ਆਪਾਂ ਨੂੰ ਪਤਾ ਹੀ ਆ ਸਾਰਿਆਂ ਨੂੰ ਵੀ ਸ਼ਰੀਕਾ ਹੁੰਦਾ ਵਾ, ਭਰਾਵਾਂ ਭਰਾਵਾਂ ਦਾ ਸ਼ਰੀਕਾ ਹੋ ਜਾਂਦਾ ਵਾ, ਜਠਾਣੀਆਂ ਦਰਾਣੀਆਂ ਦਾ ਵੀ ਸ਼ਰੀਕਾ ਹੁੰਦਾ ਵਾ। ਪਰ ਜਿਹੜਾ ਉਹ ਭੈਣ ਦਾ ਸਵਾਲ ਆ ਉਹ ਇਹੀ ਕਿ ਮਾਂ ਕਿਉਂ ਬਦਲਦੀ ਆ। ਅਤੇ ਚਲੋ ਮੈਨੂੰ ਵੀ ਨਹੀਂ ਇਹਦੇ ਬਾਰੇ ਪਤਾ ਮਾਂ ਬਦਲ ਸਕਦੀ ਆ। ਮਾਂ ਵਾਸਤੇ ਤਾਂ ਸਾਰੇ ਬੱਚੇ ਇੱਕੋ ਜਿਹੇ ਹੁੰਦੇ ਆ, ਜਾਣੀ ਕਿ ਭਾਵੇਂ ਦੋ ਹੋਣ, ਭਾਵੇਂ ਤਿੰਨ ਹੋਣ, ਭਾਵੇਂ ਪੰਜ ਹੋਣ। ਅਤੇ ਜੇ ਮਾਂ ਬਦਲਦੀ ਆ ਤਾਂ ਕਿਉਂ ਬਦਲਦੀ ਆ?
ਕਿ ਉਹ 'ਚ ਬੱਚੇ ਦੀ ਕਿਤੇ ਗਲਤੀ ਹੁੰਦੀ ਆ। ਪਰ ਜੇ ਬੱਚੇ ਦੀ ਗਲਤੀ ਆ ਤੇ ਮੰਨ ਲਓ ਮਾਂ ਪਿਓ ਤੇ ਬੱਚੇ ਨੂੰ ਮਾਫ ਕਰਨ ਦੇ, ਇਹ ਤੇ ਇੱਕ ਕੁਦਰਤ ਵੱਲੋਂ ਹੀ ਆ ਕਿ ਬੱਚੇ ਗਲਤੀਆਂ ਕਰਨ ਤੇ ਮਾਂ ਪਿਓ ਮਾਫ ਕਰਦਾ ਵਾ। ਜੇ ਕੋਈ ਗਲਤੀ ਬੱਚੇ ਨੇ ਕੀਤੀ ਹੋਵੇ ਤੇ ਮਾਂ ਪਿਓ ਸਿੱਧਾ ਕਹਿ ਸਕਦਾ ਆਪਣੇ ਬੱਚੇ ਨੂੰ ਵੀ ਪੁੱਤ ਤੂੰ ਇੱਥੇ ਗਲਤ ਹਾਂ, ਇਸ ਕਰਕੇ ਮੈਂ ਤੇਰੇ ਨਾਲ ਗੁੱਸੇ ਹਾਂ। ਤੇ ਚਲੋ ਬੱਚਾ ਵੀ ਗਾੜੀਓਂ ਉਸ ਚੀਜ਼ ਨੂੰ ਸਮਝ ਸਕਦਾ ਵਾ ਜਾਂ ਕੋਈ ਉਹਦਾ ਹੱਲ ਹੋ ਸਕਦਾ ਵਾ। ਪਰ ਜੇ ਚੁੱਪ ਚਪੀਤੇ ਕੋਈ ਪਿੱਛੇ ਹਟ ਜਾਵੇ ਆ ਤਾਂ ਫਿਰ ਦੁੱਖ ਲੱਗਦਾ ਵਾ, ਦਿਲ ਬੜਾ ਦਰਦ ਆਉਂਦਾ ਵਾ ਵੀ ਕੀ ਹੋਇਆ ਹੋਊਗਾ। ਜਿਵੇਂ ਅੱਜ ਉਹ ਭੈਣ ਪਰੇਸ਼ਾਨ ਆ ਤੇ ਆਪਾਂ ਸਿਰਫ ਇਹੀ ਸਵਾਲ ਆ ਕਿ ਮਾਂ ਪਿਓ ਕਿਉਂ ਬਦਲਦਾ ਵਾ, ਕੀ ਬਦਲਦਾ ਵਾ ਕਿ ਜਾਂ ਇਹ ਬੱਚੇ ਦੇ ਮਨ 'ਚ ਵਹਿਮ ਪੈ ਜਾਂਦਾ ਵੀ ਮੇਰਾ ਮਾਂ ਪਿਓ ਬਦਲ ਗਿਆ ਵਾ ਤੇ ਮੈਂ ਵੀ ਬਦਲਾਂ। ਤੇ ਫਿਰ ਉਹਨੇ ਭੈਣ ਨੇ ਆਪਣੇ ਨਾਲ ਇਹ ਵੀ ਗੱਲ ਕੀਤੀ ਕਿ ਮੇਰੀ ਇੱਕੋ ਇੱਕ ਨਨਾਣ ਸੀ ਜਿਹਦੇ ਨਾਲ ਮੈਂ ਬਹੁਤ ਲਾਡ ਚਾਅ ਕੀਤੇ, ਬੜੇ ਪਿਆਰ ਨਾਲ ਰੱਖਿਆ, ਜਿੰਨਾ ਚਿਰ ਮੈਂ ਉੱਥੇ ਰਹੀ ਹਾਂ ਮੈਂ ਬਹੁਤ ਵੀ ਉਹਨੂੰ ਭੈਣਾਂ ਵਾਂਗ ਹੀ ਰੱਖਿਆ, ਹਰ ਦੁੱਖ ਸੁੱਖ ਉਹਦੇ ਨਾਲ, ਦਿਨ ਤਿਉਹਾਰ ਉਹਦੇ ਨਾਲ ਮਨਾਇਆ। ਤੇ ਅੱਜ ਉਹ ਭੈਣ ਆਪਣੇ ਭਰਾ ਨੂੰ ਫੋਨ ਲਾ ਕੇ ਰਾਜੀ ਖੁਸ਼ੀ ਨਹੀਂ ਪੁੱਛਦੀ। ਬੜੀ ਵੱਡੀ ਗੱਲ ਹੈਗੀ, ਇੱਕ ਭੈਣ ਆਪਣੇ ਭਰਾ ਨੂੰ ਕਿਉਂ ਨਹੀਂ ਪੁੱਛਦੀ ਕਿ ਭਰਾ ਤੂੰ ਠੀਕ ਆ? ਉਹਦਾ ਬੱਚਾ ਵਾ, ਭਤੀਜਾ ਲੱਗਦਾ, ਭਤੀਜੇ ਭਤੀਜੀਆਂ ਦੇ ਵੈਸੇ ਬੜੇ ਪਿਆਰੇ ਹੁੰਦੇ ਆ, ਤੇ ਕਿਉਂ ਨਹੀਂ ਪੁੱਛਦੀ ਆਪਣੇ ਭਤੀਜੇ ਦਾ ਹਾਲ ਚਾਲ? ਤੇ ਬਾਕੀ ਹਮੇਸ਼ਾ ਬੱਚੇ ਨਹੀਂ ਗਲਤ ਹੁੰਦੇ, ਮੈਨੂੰ ਲੱਗਦਾ ਕਿਤੇ ਕਿਤੇ ਮਾਂ ਪਿਓ ਵੀ ਗਲਤ ਹੁੰਦੇ ਆ। ਤੇ ਮਾਂ ਪਿਓ ਨੂੰ ਇੱਦਾਂ ਨਹੀਂ ਕਰਨਾ ਚਾਹੀਦਾ, ਜੇ ਕੋਈ ਗੱਲ ਆ ਤੇ ਬਹਿ ਕੇ ਗੱਲ ਦਾ ਹੱਲ ਕਰ ਲੈਣਾ ਚਾਹੀਦਾ ਵਾ। ਬਾਕੀ ਗੱਲ ਇਹ ਵੀ ਆ ਵੀ ਮਾਂ ਪਿਓ ਨੂੰ ਕਾਹਦਾ ਗੁੱਸਾ ਆਪਣੇ ਬੱਚਿਆਂ ਨਾਲ? ਬੱਚਾ ਥੋੜ੍ਹਾ ਕਮਾਵੇ, ਬਹੁਤਾ ਕਮਾਵੇ, ਜੋ ਵੀ ਆ ਹੈ ਨਾ, ਆਪਣਾ ਜਦੋਂ ਧੀਆਂ ਪੁੱਤ ਵਿਆਹੇ ਜਾਂਦੇ ਉਹ ਆਪਣੀ ਅਗਾਂਹ ਗ੍ਰਸਤੀ 'ਚ ਪੈ ਜਾਂਦੇ ਆ, ਫਿਰ ਉਹਦੇ ਨਾਲ ਥੋੜ੍ਹਾ ਚੇਂਜ ਤਾਂ ਆਉਂਦਾ ਵਾ। ਪਰ ਕਹਿੰਦੇ ਹੁੰਦੇ ਆ ਬੱਚੇ ਮਾਂ ਪਿਓ ਲਈ ਹਮੇਸ਼ਾ ਬੱਚੇ ਰਹਿੰਦੇ ਆ। ਉਹ ਗੱਲ ਆ ਕਿ ਮਾਂ ਪਿਓ ਬਦਲ ਜਾਂਦੇ ਆ, ਪਹਿਲਾਂ ਵਰਗਾ ਜ਼ਮਾਨਾ ਨਹੀਂ ਰਹਿ ਗਿਆ। ਪਹਿਲਾਂ ਜ਼ਮਾਨਾ ਹੋਰ ਸੀ, ਪਹਿਲਾਂ ਤਾਂ ਇੱਦਾਂ ਹੁੰਦਾ ਸੀ ਵੀ ਕਿਸੇ ਦੇ ਦਸ ਵੀ ਸੀ ਜਾਂ ਅੱਠ ਵੀ ਸੀ ਤੇ ਮਾਂ ਪਿਓ ਨੂੰ ਉਹਨਾਂ ਦਾ ਸਾਰਿਆਂ ਦਾ ਇੱਕੋ ਜਿੰਨਾ ਦੁੱਖ ਆਉਂਦਾ ਸੀ, ਸਾਰਿਆਂ ਦਾ ਇੱਕੋ ਜਿੰਨਾ ਦਰਦ ਆਉਂਦਾ ਸੀ। ਤੇ ਹੁਣ ਤਾਂ ਇੱਕ ਜਾਂ ਦੋ ਬੱਚੇ ਹੁੰਦੇ ਆ ਤੇ ਉਹ ਵੀ ਮਾਂ ਪਿਓ ਕੋਲ ਸੰਭਾਲਣੇ ਔਖੇ ਹੋ ਜਾਂਦੇ, ਉਹਨਾਂ 'ਚ ਵੀ ਤੇਰ ਫੇਰ ਹੋਈ ਹੁੰਦੀ ਆ, ਕਿਸੇ ਬੱਚੇ ਦਾ ਮੂੰਹ ਇੱਧਰ ਹੁੰਦਾ, ਕਿਸੇ ਦਾ ਐਂ ਨੂੰ ਹੁੰਦਾ ਵਾ। ਤੇ ਮਾਂ ਪਿਓ, ਕਿਸੇ ਦਾ ਮਾਂ ਪਿਓ ਤਾਂ ਇਕੱਲਾ ਵੇਖੇ ਆ ਵੀ ਗਰੀਬੀ ਜਿਹੀ 'ਚ ਰਹਿ ਰਿਹਾ ਹੁੰਦਾ ਵਾ, ਕੋਈ ਨਹੀਂ ਪੁੱਛਦਾ। ਤੇ ਕਿਸੇ ਦਾ ਇੱਕ ਪੁੱਤ ਨਾਲ ਜ਼ਿਆਦਾ ਲਾਡ ਕਰੀ ਜਾਣ ਡਿਆ ਹੁੰਦਾ, ਦੂਜੇ ਪੁੱਤ ਗਰੀਬ ਹੁੰਦਾ, ਉਹਨੂੰ ਨਹੀਂ ਪੁੱਛਦਾ। ਤੇ ਮਾਂ ਪਿਓ ਨੂੰ ਬੱਚੇ ਦੀ ਗਰੀਬੀ ਅਮੀਰੀ ਨਹੀਂ ਵੇਖਣੀ ਚਾਹੀਦੀ। ਬ ਮਾਂ ਪਿਓ ਨੂੰ ਤਾਂ ਆ ਸਿਰਫ ਬੱਚੇ ਬੱਚਾ ਹੀ ਵੇਖਣਾ ਚਾਹੀਦਾ ਵੀ ਸਾਡਾ ਬੱਚਾ ਵਾ, ਉਹ ਗਰੀਬ ਆ, ਉਹ ਅਮੀਰ ਆ, ਉਹਦੇ ਨਾਲ ਮਾਂ ਪਿਓ ਨੂੰ ਨਹੀਂ ਕੋਈ ਵੀ ਹੁੰਦਾ।
ਕਿਉਂਕਿ ਉਹ ਤੇ ਫਿਰ ਕਰਮ ਤੇ ਉਹ ਮਾਂ ਪਿਓ ਨੇ ਬੱਚੇ ਦੇ ਕਰਮ ਲਿਖਣੇ ਹੁੰਦੇ, ਬੱਚੇ ਨੂੰ ਸੈੱਟ ਕਰਨਾ ਤੇ ਮਾਂ ਪਿਓ ਦੇ ਹੱਥ ਵੱਸ ਹੀ ਹੁੰਦਾ ਵਾ। ਅਤੇ ਜੇ ਬੱਚਾ ਪਿੱਛੇ ਰਹਿ ਗਿਆ ਵਾ, ਇੱਕ ਬੱਚਾ ਆਪਾਂ ਲਾ ਕੇ ਪੈਸਾ ਲਾ ਕੇ ਜ਼ੋਰ ਆਪਾਂ ਨੌਕਰੀ 'ਤੇ ਲਵਾ ਲੈਂਦੇ ਹਾਂ, ਸਰਕਾਰੀ ਨੌਕਰੀ 'ਤੇ ਲਵਾ ਲੈਂਦੇ, ਜੋ ਜਮ੍ਹਾਂ ਪੂੰਜੀ ਹੁੰਦੀ ਸਾਰੀ ਉਹ 'ਤੇ ਲਾ ਦਈਏ, ਅਤੇ ਦੂਜਾ ਬੱਚਾ ਆਪਾਂ ਕਹੀਏ ਕੋਈ ਨਹੀਂ ਇੱਕ ਹੋ ਗਿਆ ਸੈੱਟ, ਦੂਜਾ ਘਰੇ ਪੱਠੇ ਪਾਈ ਜਾਵੇ, ਅਤੇ ਆਉਣ ਵਾਲੇ ਸਮੇਂ 'ਚ ਆਣ ਕੇ ਫਿਰ ਉਹਨੇ ਤਾਂ ਗਰੀਬ ਹੀ ਰਹਿ ਜਾਣਾ ਆ ਜਿਹਨੇ ਘਰੇ ਪੱਠੇ ਪਾਏ ਹੋਣਗੇ। ਉਹਦੇ ਪੱਠਿਆਂ ਦੀ ਤਾਂ ਕੋਈ ਉਹਨੂੰ ਕੋਈ ਬੈਨੀਫਿਟ ਨਹੀਂ ਹੋਇਆ ਹੋਣਾ ਵੀ ਪੱਠੇ ਪਾਉਣ ਡਿਆ ਤਾਂ ਉਹਨੂੰ ਕੋਈ ਲਾਭ ਹੋਇਆ ਹੋਊਗਾ। ਨਹੀਂ, ਇੱਦਾਂ ਨਹੀਂ ਹੁੰਦਾ। ਸਾਰਾ ਕੁਛ ਤਾਂ ਮਾਂ ਪਿਓ ਦੇ ਹੱਥ ਵੱਸ ਹੁੰਦਾ ਆਪਣੇ ਬੱਚਿਆਂ ਨੂੰ ਕਿੱਧਰ ਨੂੰ ਤੋਰਨਾ। ਅਤੇ ਚਲੋ ਚਾਹੀਦਾ ਸਾਰੇ ਮਾਂ ਪਿਓਆਂ ਨੂੰ ਵੀ ਆਪਣੇ ਬੱਚਿਆਂ ਨੂੰ ਬਰਾਬਰ ਜੋ ਕੁਝ ਵੀ ਉਹਨਾਂ ਕੋਲ ਹੈਗਾ ਉਹ ਬਰਾਬਰ ਦੇਣ। ਥੋੜ੍ਹਾ ਵਾ ਥੋੜ੍ਹਾ ਬਰਾਬਰ ਕਰ ਦੇਣ, ਜੇ ਬਹੁਤ ਆ ਤਾਂ ਬਹੁਤਾ ਬਰਾਬਰ ਕਰ ਦੇਣ, ਪਰ ਦਿੱਤਾ ਜਾਵੇ ਵੰਡਿਆ ਆ, ਤਾਂ ਕਿ ਕਿਸੇ ਨੂੰ ਕਿਸੇ ਚੀਜ਼ ਦਾ ਕੋਈ ਗੁੱਸਾ ਗਿਲਾ ਨਾ ਰਹੇ। ਅਤੇ ਬਾਕੀ ਉਹ ਭੈਣ ਨੂੰ ਵੀ ਮੈਂ ਇਹੋ ਕਹੂੰਗੀ ਵੀ ਭੈਣ ਆਪਣੇ ਕਰਮਾਂ ਦਾ ਫਲ ਮਿਲਦਾ ਵਾ, ਕੋਈ ਨਹੀਂ ਕਿਸੇ ਨੂੰ ਦਿੰਦਾ, ਨਾ ਕੋਈ ਕਿਸੇ ਦਾ ਖਾਂਦਾ ਵਾ, ਜੋ ਆਪਣੇ ਕਰਮਾਂ 'ਚ ਆਪਾਂ ਨੂੰ ਉਹ ਮਿਲਣਾ। ਇਹ ਤਾਂ ਬਸ ਕਹਿਣ ਦੀਆਂ ਗੱਲਾਂ ਹੀ ਵੀ ਉਹਨੇ ਸਾਨੂੰ ਕਿਹਾ ਅਤੇ ਸਾਡੇ ਨਾਲ ਹੋਇਆ, ਉਹਨੇ ਕਿਹਾ ਅਤੇ ਸਾਨੂੰ ਮਿਲਿਆ, ਨਹੀਂ। ਅਤੇ ਬਾਕੀ ਰੱਬ ਦਾ ਨਾਂ ਲਓ, ਉਹ ਤੋਂ ਅੱਗੇ ਕੁਛ ਨਹੀਂ ਆ, ਸਾਰਾ ਕੁਛ ਪਰਮਾਤਮਾ ਦੇ ਹੱਥ ਹੀ ਆ। ਜੇ ਤੁਸੀਂ ਸੱਚੇ ਜੇ ਤਾਂ ਬਸ ਸਭ ਕੁਛ ਠੀਕ ਹੋ ਜਾਊਗਾ। ਧੰਨਵਾਦ।